ਤਰਾਂਤਰੰਦੀਆਂ ਜਿਵੇਂ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਪੱਕਦਾ ਹੋਇਆ ਨਸਰ ਆ ਰਿਹਾ ਹੈ ਤੇ ਉੱਥੇ ਹੀ ਦੇਖਣਾ ਹੋਵੇਗਾ ਕਿ ਕੌਣ ਐਮਐਲਏ ਬਣਦਾ ਹੈ ਕਿ ਆਮ ਆਦਮੀ ਪਾਰਟੀ ਫਿਰ ਤੋਂ ਆਪਣਾ ਝੰਡਾ ਗੱਡ ਸਕੇਗੀ ਜਾਂ ਨਹੀਂ ਅ ਲਗਾਤਾਰ ਉਥੇ ਹੀ ਹਰਮੀਤ ਸਿੰਘ ਸੰਧੂ ਦੇ ਹੱਕ ਚ ਪ੍ਰਚਾਰ ਕੀਤਾ ਜਾ ਰਿਹਾ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੋਡ ショਅ ਕੱਢਿਆ ਤੇ ਉਥੇ ਹੀ ਵਿਰੋਧੀ ਤੱਕ ਲਲਕਾਰੇ ਜਾ ਰਹੇ ਨੇ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਅੱਜ ਪ੍ਰਚਾਰ ਤੇ ਇਲਾਕਾ ਵਾਸੀ ਨੂੰ ਜਿਹੜੀ ਕਿ ਖਾਸ ਤੌਰ ਤੇ ਅਪੀਲ ਕੀਤੀ ਹੈ ਤੇ ਉਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ VOTING ਹੋਵੇਗੀ ਤੇ ਜਿਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਕਿ ਵੋਟ ਜ਼ਰੂਰ ਪਾਈ ਜਾਵੇ ਹੋਰ ਕੀ ਕੁਝ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਓ ਤੁਹਾਨੂੰ ਸੁਣਾਉਨੇ ਆ ਉਹ ਆਖਵਾੜੇ ਦੂਰ ਕਰਨੇ ਨੇ ਫੇਰ ਫਿਰਦੇ ਨੇ ਹੁਣ ਕੋਈ ਨਹੀਂ ਫਿਰਦੇ ਰਹਿਣ ਦੇ ਕੁ ਨੂੰ ਕੁਝ ਕਰਉਣਾ ਉਹ ਗੜਮ ਕਰੇ ਰੋੜਮ ਦਾ ਮਾਰਗਨੇ ਕਮੜੇ ਜੇ ਹੋਇ ਫੈਤੇ ਨੇ ਫਿਰ ਤੇ ਰਹਿਣ ਦਾ ਆਪਾਂ ਨੇ ਕਿਲੇ ਨਹੀਂ ਤੇ ਓਟਾ ਬੋਟਾ ਤਾਂ ਉਹਨਾਂ ਨੂੰ ਪੈਣੀਆ ਨਹੀਂ ਉਹ ਪਹਿਲੇ ਹੀ ਤੁਸੀ ਦੱਸਤਾ ਸੀਗਾ ਤੇ ਉਦੋਂ ਬਾਈਚ ਵੀ ਦੱਸਤਾ ਸੀ ਤੁਸੀਂ ਫਿਰ ਲੁਧਿਆਣੇ ਦੀਆਂ ਬੋਟਾਂ ਹੋਈਆਂ ਉਹ ਚ ਦੱਸਤਾ ਸੀ ਕੋਰ ਜਲੰਧਰ ਦੀਆਂ ਹੋਈਆਂ ਉਹ ਚ ਦੱਸਤਾ ਸੀ ਗੇੜਾ ਬਾਬਾ ਨਾਨਕ ਦੀਆਂ ਹੋਈਆਂ ਉਹ ਚ ਦੱਸਤਾ ਸੀ ਕਿ ਤੜਵਾਹੇ ਦੱਸਤਾ ਸੀ ਚੱਪੇ ਆਲ ਦੱਸਤਾ ਸੀ ਤੁਹਾਨੂੰ ਤਾਂ ਸਾਰਾ ਪਤਾ ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ ਅਸੀਂ ਹਾਲ ਲੱਗਦੇ ਉਹਨਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਉਮੀਦਵਾਰ ਨਹੀਂ ਲੈਂਦੇ ਟਿਕਟ ਵੀ ਛੱਡੋ ਪਰੇ ਬੇਇੱਜ਼ਤੀ ਕਰਾਉਣ ਵਾਲਾ ਗੱਲ ਹੈ ਕੋਈ ਫਾਇਦਾ ਨਹੀਂ ਕਿਉਂਕਿ ਲੋਕਾਂ ਦੇ ਦਿਲੋਂ ਲੈ ਗਏ ਬੜਾ ਉਹਨਾਂ ਨੂੰ ਤੁਸੀਂ ਹਾਰ ਪਾਏ ਬੜੇ ਉਹਨਾਂ ਤੇ ਵੀ ਖੁੱਲ ਸਿੱਟੇ ਪਰ ਉਹਨਾਂ ਨੇ ਕੋਈ ਮੂਰੋਂ ਆਪਣੇ ਹੱਕ 'ਚ ਗੱਲ ਕੀਤੀ ਨਹੀਂ ਉਹਨਾਂ ਨੇ ਬਾਣੀ ਗੁਰੂ ਕੀ ਬਾਣੀ ਜਿਹੜੀ ਹੈ ਸਰਬੱਤ ਦਾ ਭਲਾ ਮੰਗਣੀ ਉਹ ਗਲੀਆਂ 'ਚ ਰੋੜਤੀ ਉਹਨਾਂ ਨੇ ਟੈਂਕ ਚੜਾਤੇ ਸਾਡੇ ਗੁਰਦਆਮਾਂ ਤੇ ਉਹਨਾਂ ਦੇ ਹੱਥ ਰੰਗੇ ਹੋਏ ਨੇ ਪਾਪਾਂ ਨਾਲ ਕਿ ਜਿਹੜੀ ਮਾਫੀ ਹੈ ਉਹ ਗਲਤੀ ਦੀ ਹੋ ਸਕਦੀ ਹੈ ਮਾਫੀ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਉਹਨੇ ਗੁਨਾਹ ਕੀਤੇ ਹੋਏ ਨੇ ਕਿਵੇਂ ਮਾਫ ਕਰ ਦਈਏ ਤੇ ਲੋਕਾਂ ਦੀ ਕਚੇਰੀ 'ਚ ਤਾਂ ਪਹਿਲਾਂ ਹੀ ਬਹੁਤ ਵੱਡੇ ਗੁਨਾਹ ਕਰ ਸਾਬਤ ਹੋਏ ਹੋਏ ਨੇ ਉਹ ਇਹ ਆਪ ਕਾਲ ਤੱਕ ਸਭ ਤੇ ਜਾ ਕੇ ਉੱਥੇ ਹਾਂ ਕਰਕੇ ਵਿਆਹ ਮੈਂ ਕੀਤਾ ਜੀ ਆ ਵੀ ਮੈਂ ਕੀਤਾ ਜੀ ਆ ਵੀ ਮੈਂ ਮੰਨਦਾ 12 ਕਿ ਮਖਰੂ ਕਹਿੰਦੇ ਮੈਂ ਤਾਂ ਐਵੇਂ ਹੀ ਕਰਤਾ ਸੀ ਕਮਾਲ ਹੈ ਯਾਰ ਤੁਸੀਂ ਕੀ ਸਮਝਦੇ ਹੋ ਕਾਲ ਤੱਕ ਸਭ ਮੂਰੀ ਝੂਠ ਬੋਲਿਆ ਆਇਆ ਫਿਰ ਇੱਕ ਹੋਰ ਗੁਨਾਹ ਕਰਿਆ ਆਇਆ ਸੋ ਆਪਾਂ ਦਸਾਂ ਨਾ ਹੋਂਦੀ ਕਮਾਈ ਕਰਨ ਵਾਲੇ ਬੰਦੇ ਆ ਆਪਾਂ ਜਵਾਕਾਂ ਨੂੰ ਪੜਾਈਏ ਬੂਹ ਲੋਕਾਂ ਦਾ ਇਲਾਜ ਕਰਾਈਏ ਨੌਜਵਾਨਾਂ ਨੂੰ ਨੌਕਰੀਆਂ ਤੇ ਲਾਈਏ ਇਹੀ ਸਾਡਾ ਤਾਂ ਮੈਨੀਫੈਸਟੋ ਹੈ ਇਹੀ ਸਾਡੀਆਂ ਪਹਿਲੇ ਬਿਜਲੀ ਆਉਂਦੀ ਹੈ ਨਾ ਕਿੰਨੇ ਫਿਰ ਮੋਟਰਾਂ ਦੀ ਕਰਾਣ ਲਈ ਜਿਹੜੀ ਆ ਉਹ ਫ੍ਰੀ ਆਉਂਦੀ ਹੈ ਜਦੋਂ ਮਰਜ਼ੀ ਜਾ ਕੇ ਬਟਨ ਦੱਬ ਲਿਓ ਸੂਏ ਦਾ ਪਾਣੀ ਵੀ ਤੇ ਖੌਣ ਲੱਗਿਆ ਇਹ ਕਰਾਂਗੇ ਠੀਕ ਕਰਾਂਗੇ ਥੋੜਾ ਟਾਈਮ ਲੱਗ ਜੂਗਾ ਪੁਰਤਾ ਸੁਖੀਰ ਬਾਦਲ ਹੋ ਰਹੀ ਹੈ ਹਜੇ ਪੈਕੇਜ ਵੀ ਦੇਣਗੇ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ ਮੈਨੂੰ ਵੋਟਾਂ ਪਾ ਦਿਓ ਤੁਹਾਡਾ ਆਟਾ ਮੈਂ ਗੋਲਦਿਆ ਕਰੂੰ ਮੈਨੂੰ ਵੋਟਾਂ ਪਾ ਦਿਓ ਤਾਂ ਹਜੇ ਤੇ ਕੰਮਾਂ ਤੇ ਆਉਣਗੇ ਹੁਣ ਦੇਖੋ ਸਿੱਕੀ ਥੱਲੇ ਲਾ ਲੇ ਧਰਤੀ ਤੇ ਧਰਤੀ ਤੇ ਲਾ ਲੇ ਬਾਈਪਾਸਾਂ ਤੇ ਬਹਿਣ ਲੱਗੇ ਤਾਂ ਨਿੱਕਰ ਨੂੰ ਪਹਿਲਾਂ ਕੰਨ ਦੁੱਤੀ ਇਹਨਾਂ ਨੇ ਕਰਨੇ ਇਹ ਤਾਂ ਕੁਰਸੀ ਤੇ ਨਹੀਂ ਬਹਿਣੇ ਥੱਲੇ ਬਹਿਣਾ ਤਾਂ ਦੂਰ ਦੀ ਗੱਲ ਹੈ ਦਰਦੀ ਤੇ ਤੇ ਹੁਣ ਲਾਇਨੇ ਥੱਲੇ ਲੋਕਾਂ ਨੇ ਲਾਇਨੇ ਮੇਰਾ ਇਹ ਕੋਈ ਵੀ ਸੂਨੀ ਨਰਦ ਨਹੀਂ ਲੱਗਦਾ ਮੇਰ ਦਾ ਨਹੀਂ ਲੱਗਦਾ ਕੰਮ ਤੁਸੀਂ ਕਰਦੇ ਹੋ ਉਹ ਕਹਿੰਦੇ ਲੜਦੀਆਂ ਵਜਾ ਹੁੰਦੀ ਨਾ ਹੀ ਜਿਹਨੇ ਹਲਾ ਹੰਦ ਲੜਦੀਆਂ ਭਾਗ ਜਾਂਦੀਆਂ ਨੇ شوف 11 ਤਰੀਕ ਨੂੰ 11 ਤਰੀਕ ਨੂੰ ਤੀਜੇ ਨੰਬਰ ਤੇ ਬਟਨਾ ਆਪਣਾ ਉਪਰੋ ਤੀਜੇ ਨੰਬਰ ਤੇ ਝਾੜੂ ਦਾ ਚੋਣ ਨਿਸ਼ਾਨ ਹੈ ਤੇ ਪਹਿਲਾਂ ਵੀ ਬਹੁਤ ਪਿਆਰ ਦਿੱਤਾ ਤੁਹਾਡੇ ਨਾਲ ਕੋਈ ਸ਼ਿਕਵਾ ਨਹੀਂ ਉਸ ਤਾਂ ਪਹਿਲੇ ਹੀ ਪਿਆਰ ਬਹੁਤ ਦਿੱਤਾ ਹੋਇਆ ਪਹਿਲਾਂ 22 ਵੀ ਜਿਤਾਏ ਹੋਏ ਤੇ ਲੰਬਾ ਦਾ ਤਾਂ ਇਹ ਸ਼ਿਕਵਾ ਤਾਂ ਕਰੀ ਜੇ ਤੁਸੀਂ ਕੋਈ ਜਵਾਬ ਦਿੱਤਾ ਹੋਵੇ ਸੋ ਇਸ ਕਰਕੇ ਆ ਜਿਹੜੇ ਕੰਮਾਂ ਦੀ ਗੱਲ ਕੀਤੀ ਹੈ ਹੋ ਜਾਣਗੇ ਕਿਉਂਕਿ ਪਹਿਲਾਂ ਕਦੇ ਤੁਹਾਡੇ ਇੱਥੇ ਮੁੱਖ ਮੰਤਰੀ ਆਏ ਆ ਕਦੇ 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 ਵੀ ਕੋਈ ਯਾਦ ਹੋਵੇ ਤਾਂ ਬਜ਼ੁਰਗਾਂ ਨੇ ਦੱਸਿਆ ਹੋਵੇ ਕਦੇ ਚਲੋ ਆਪਾਂ ਅੱਗੇ ਜੰਗੋ ਨਹੀਂ ਸਰਪੰਚ ਆ ਪਰ ਤੂੰ ਪਹਿਲਾਂ ਕਦੇ ਦੱਸਿਆ ਹੋਵੇ ਮੁੱਖ ਮੰਤਰੀ ਆਇਆ ਰ ਤਾਂ ਸਾਬ ਦੇ ਆਏ ਸਰਪੰਚ ਜਮਾ ਨੇ ਕੋਲੇ ਖੜਾ ਹੋ ਗਏ ਇਹਨਾਂ ਨੂੰ ਕੋਈ ਨਹੀਂ ਹੁੰਦੀ ਸੀ ਹੁਣ ਆਉਣਗੇ ਹੁਣ ਹੋ ਤੈਸੀ ਪੂਸੇ ਕੱਢਣਗੇ ਇੱਕਦਾ ਤਾਂ ਖੈਰ ਰੱਖੋ ਮੈਂ ਹੱਥ ਵਨ ਕੇ ਬੇਨਤੀ ਕਰਦਾ ਡਟਕੜ ਵਾਲਿਓ ਮੈਂ ਐਸੇ ਵੰਡਣਗੇ ਜਵਾਬ ਲਾਂਦੇ ਹੋ ਲక్ష్ਮੀ ਦੀ ਮੋੜੀ ਦੀ ਹੁੰਦੀ ਥੋਟੇ ਨੇ ਇਹਨਾਂ ਨੇ ਕਿਹੜਾ ਨਰਮਾ ਵੇਚਿਆ ਥੋਟੇ ਨੇ ਥੋਟੇ ਨੇ ਬਸ ਐ ਕਰਕੇ ਇਹਦੇ ਵੀ ਹਾਂ ਤੇ 11 ਤਰੀਕ ਨੂੰ ਛੜੂ ਵਾਲਾ ਬਟਨ ਦਬਕੇ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾਰੀ ਮਾਰ ਦਿਓ ਬਾਕੀਆਂ ਨੂੰ ਵੀ ਹਾਂ ਛੋਟੇ ਵੱਲੋਂ ਤਾਂ ਸਮਝੀਏ ਵੀ ਹਾਂ